ਰਾਜਾ ਜੀ ਮੇਰੀ ਬੇਟੀ ਦਾ ਨੋ ਅਨਲੀ ਬੇਗਮ ਸਾਡਾ ਜੋ ਕੇਸ ਚੱਲਦਾ ਦਾ ਆਪਣੇ ਫਟੇਗੜ ਸਾਹਿਬ ਦਾ 10 ਨੰਬਰ ਕੋਰਟ ਚ ਤੇ ਅੱਜ ਅਸੀਂ ਅੱਜ ਤਰੀਕ ਤੇ ਆਈ ਸੀ ਤੇ ਮੇਰੇ ਤੇ ਜਿਹੜਾ ਮੇਰਾ ਦਵਾਈ ਸੀਗਾ ਜੀ ਅੱਜ ਉਹਨਾਂ ਜਾਣ ਲੇਵਾ ਕਾਬਲਾ ਕੀਤਾ ਤੇ ਪਹਿਲਾਂ ਵੀ ਮੈਨੂੰ ਬੜੀ ਧਮਕੀ ਦਿੰਦਾ ਰਿਹਾ ਅੱਜ ਵੀ ਉਹਨਾਂ ਮੈਨੂੰ ਕਾਫੀ ਮਤਲਬ ਕੁੱਟਮਾਰ ਕਰੀ ਤੇ ਉਹਦੇ ਕੋਲ ਇੱਕ ਕੁਝ ਤਿੱਖੀ ਚੀਜ਼ ਸੀਗੀ ਤਿੱਖਾ ਹਥਿਆਰ ਸੀਗਾ ਜੀ ਜੋ ਕੋਰਟ ਦੇ ਅੰਦਰ ਲੈ ਕੇ ਆ ਗਿਆ ਕਿਸ ਕਿਸ ਤਰ੍ਹਾਂ ਲੈ ਕੇ ਆ ਗਿਆ ਪਤਾ ਨਹੀਂ ਰਿਹਾ ਪੰਜਾਬ ਤੇ ਉਹਨੇ ਅੱਜ ਵੀ ਮੈਨੂੰ ਤਾਂ ਜਾਣ ਲੈ ਬਹਵਲਾ ਕਰਿਆ ਪਹਿਲਾਂ ਵੀ ਇੱਕ ਵਾਰੀ ਮੈਂ ਧਾਮ ਕਿ ਦਿੱਤੀ ਆ ਫਿਰ ਪਹਿਲਾਂ ਵੀ ਇੱਕ ਵਾਰੀ ਇਹ ਮੈਨੂੰ ਗਾਂੜ ਪਰ ਤੋਂ ਪਿੱਛੇ ਗੈਂਸਟਰ ਤੋਂ ਤਾਂ ਧਾਮ ਕਿ ਦਵਾਈਆਂ ਖਾਇਆ ਆਪੇ ਸੀਗਾ ਇਹ ਉਹਦੇ ਬਾਰੇ ਵੀ ਮੈਂ ਕਾਫੀ ਮਤਲਬ ਚਰਚਾ ਕੀਤੀ ਪੁਲਿਸ ਨੂੰ ਰਿਪੋਰਟ ਦਿੱਤੀ ਸਾਰਾ ਕੁਝ ਕਰਿਆ ਪਰ ਇਹਦੇ ਕੋਈ ਕਾਰਵਾਈ ਨਹੀਂ ਕੀਤੀ ਕਿਸੇ ਨੇ ਮੇਰੇ ਮਤਲਬ ਅੱਜ ਦਾ ਬਿਲਕੁਲ ਇਹ ਮੈਨੂੰ ਚੌਥੀ ਪੰਜੀ ਮਾਜਦ ਦੁਪਹਿਰ ਤੂੰ ਵੀਰ ਨੇ ਲੱਗਿਆ ਸੀਗਾ ਜੇ ਮੇਰੀ ਬੇਟੀ ਮੇਰੇ ਨਾਲ ਨਾ ਹੋ ਜਾਈ ਮੈਂ ਤਾਂ ਅਚਾਨਕ ਖੜਾ ਸੀਗਾ ਤੇ ਮਨੂੰ ਉਪਰੋਂ ੱੱੱਕਾ ਦੇਣ ਲੱਗਿਆ ਤੇ ਮਨੂੰ ਉਸ ਦੇ ਬਾਅਦ ੱੱਕਾ ਨਾ ਦੇ ਸਕਿਆ ਭਾਰੀ ਹੋਣ ਕਰਕੇ ਤੇ ਮਨੂੰ ਕੁੱਟਿਆ ਮਾਰਿਆ ਬਹੁਤ ਤੇ ਬਾਕੀ ਮਨੂੰ ਜਾਨ ਤੋਂ ਮਾਰਨ ਦੀ ਧਮਕੀ ਅਜੇ ਸਵੇਰੀ ਦੇ ਹੀ ਆਦਾ ਜਦੋਂ ਅੰਦਰ ਬੜਿਆ ਕੋੜ ਦੇ ਜਦਿਆ ਕਹਿੰਦਾ ਸੀਗਾ ਕਿ ਅੱਜ ਤੁਹਾਨੂੰ ਜਾਨ ਨਹੀਂ ਦੰਦਾ ਤੇ ਮਾਰ ਕੇ ਭੇਜ ਦੂੰਗਾ ਕੀ ਮੰਗ ਮੇਰੀ ਪ੍ਰਸ਼ਾਸਨ ਤੋਂ ਮੰਗ ਇਹ ਹੀ ਆ ਵੀ ਇਨਸਾਫ ਮਿਲਣਾ ਚਾਹੀਦਾ ਜੋ ਤਾਰਾ ਬਣ ਜੀ ਦੇ ਪਰ ਉਹ ਲੱਗਣੀ ਚਾਹੀਦੀ ਆ ਮੇਰਾ ਨਾਮ ਮੰਝਲੀ ਵੇਗਣਾ ਤੇ ਮੈਂ ਅੱਜ ਫਤਿਹਗੜ੍ਹ ਸਾਹਿਬ کورٹ ਤੇ ਇਸ ਤਰੀਕੇ ਤੇ ਆਈ ਸੀਗੀ ਫਾਦਰ ਅਸੀਂ ਉੱਥੇ ਗਏ ਹੋਏ ਸੀਗੇ ਪਿਆਰਾ ਜੀ ਤੇ ਉੱਥੇ ਆ ਕੇ ਮੇਰੇ ਹਸਬੰਦ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਸਾਡੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ ਤੇ ਮੈਂ ਫਿਰ ਤੋਂ ਇਹ ਰਿਕਵੈਸਟ ਕਰਦੀ ਆ ਕਿ ਉਹਨਾਂ ਤੇ ਉਹ ਕਾਰਵਾਤ ਤੋਂ ਬਾਅਦ ਕਾਰਵਾਈ ਕੀਤੀ ਜਾਵੇ ਕੋਈ ਹੋਰ ਜਖਮੀ ਹੋਏ ਨਹੀਂ ਮੈਂ ਸੀਗੀ ਤੇ ਮੇਰੇ ਫਾਦਰ ਸਾਹਿਬ ਸੀਗੇ ਕੀ ਦਾ ਕੋਈ ਤੇ ਇਸ ਤਰ੍ਹਾਂ ਹਥਿਆਰ ਸੀ ਹਾਂਜੀ ਇਹਨਾਂ ਕੋਲ ਕੋਈ ਤਿੱਖਾ ਹੀ ਕੋਈ ਏਦਾਂ ਦਾ ਹਥਿਆਰ ਸੀਗਾ ਵੀ ਜੋ ਦਿਖਿਆ ਨਹੀਂ ਉਹਨਾਂ ਦੇ ਹੱਥ ਵਿੱਚ ਸੀਗਾ ਉਹਨਾਂ ਨੇ ਮੇਰੇ ਪਾਪਾ ਨੂੰ ਬਹੁਤ ਜ਼ਿਆਦਾ ਮਾਰਿਆ ਤੇ ਮੇਰੇ ਨਾਲ ਵੀ ਬਹੁਤ ਜ਼ਿਆਦਾ ਕੁੱਟ ਮਾਰ ਕੀਤੀ ਕੀ ਕੋਈ ਕੇਸ ਚੱਲਦਾ ਸੀ ਹਾਂਜੀ ਸਰ ਮੇਰਾ ਉਹਨਾਂ ਨਾਲ ਕੇਸ ਚੱਲਦਾ ਏ ਤੇ ਤਰੀਕ ਤੇ ਆਏ ਸੀਗੇ ਪਰ ਉਹਨਾਂ ਨੇ ਤਰੀਕ ਵੀ ਪੁੱਗਤਣ ਨਹੀਂ ਦਿੱਤੀ ਮੈਨੂੰ ਉਹਨਾਂ ਨੇ ਪਹਿਲਾਂ ਹੀ ਕੁੱਟ ਮਾਰ ਕਰਨੀ ਸ਼ੁਰੂ ਕਰ ਦਿੱਤੀ ਸਾਡੇ ਨਾਲ ਪਹਿਲਾਂ ਵੀ ਗੱਲਬਾਤ ਹਾਂਜੀ ਸਰ ਪਹਿਲਾਂ ਵੀ ਉਹਨਾਂ ਨੇ ਸਾਨੂੰ ਜਾਨੋ ਮਾਰਦੇ ਧਮਕੀਆਂ ਦਿੱਤੀਆਂ ਹੋਈਆਂ ਸੀਗੀਆਂ ਪਰ ਅੱਜ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ ਕੀ ਮੰਗਦਾ ਉਹ ਸਰ ਮੈਂ ਇਹ ਕੰਮ ਮੰਗ ਕਰਦੀ ਆ ਕਿ ਉਹਨਾਂ ਨੂੰ ਜਿੰਨਾ ਵੀ ਹੋ ਸਕੇ ਕੜੀ ਤੋਂ ਕੜੀ ਸਜ਼ਾ ਮਿਲੇ ਬੱਸ ਉਹਨਾਂ ਨੂੰ ਜੋ ਕੋਰਟ ਨੂੰ ਪਰ 10 ਦਿਨਾਂ ਬਾਅਦ ਕੋਰਟ ਦਾ ਫੋਨ ਆਇਆ ਸੀ ਉਹ ਕਹਿੰਦਾ ਵੀ ਕੋਰਟ ਦੇ ਬਾਹਰ ਕੰਪਲੈਕਸ ਦੇ ਬਾਹਰ ਮਿਸ ਆਉਟਫਿਟ ਜਲਾਈ ਹੋ ਰਹੀ ਹੈ ਤੇ ਮੌਕੇ ਤੇ ਸਿਰਜਿੰਦਰ ਫੋਰਮਟ ਦੇ ਵਿੱਚ ਪਹੁੰਚ ਗਿਆ ਕੋਰਟ ਦੇ ਵਿੱਚ ਇਹ ਆਜ ਸੀ ਤੇ ਉਹ ਮੈਟਰ ਇਹ ਸੀ ਕੋਈ ਬੜਾਲੀ ਵਾਲਾ ਸੀ ਦਾ ਕੇਸ ਲੱਗਿਆ ਸੀ 22/98 ਡਾਇਰੈਕਟ ਦਾ ਤੇ ਉਹਦੇ ਵਿੱਚ ਇਹ ਦੋ ਬਟੀਆਂ ਇਕੱਠੀਆਂ ਹੋਈਆਂ ਹੋਈਆਂ ਸੀ ਤੇ ਜੁਆਇ ਤੇ ਸਹੁਰਾ ਆਫਸਰ ਉੱਥੇ ਉਹਦੀ ਕੇ ਜੁਆਇ ਤੇ ਸਹੁਰਾ ਹੋ ਜਗੇ ਤੇ ਐਸ ਜਿੰਦਰ ਸਿੰਘ ਨੇ ਜੁਆਇ ਨੇ ਸਹੁਰੇ ਹੱਟਾ ਮਾਰੀਆਂ ਤੇ ਉਹਨੂੰ ਲੈਂਦਾ ਕਿ ਆਕੇ ਜਿਹੜੋ ਕਾਰਵਾਈ ਕਰਤੀ 26170 ਤੇ ਵਿੱਚ ਜਿਹੜਾ ਉਹਦਾ ਸਹੁਰਾ ਸਾਹਿਬ ਸੀ ਉਹ ਦਾਖਲ ਹੋ ਗਏ ਸਿਵਲ ਹਸਤਾਲ ਉਹਦਾ ਬਿਆਨ ਹਾਸਲ ਕਰਕੇ ਐਮ ਐਲ ਆਰ ਲੈ ਕੇ ਜਿਵੇਂ ਕਾਰਵਾਈ ਹੋ ਗਈ ਇਸ ਵਾਰ ਜਖਮੀ ਕੰਟਰੋਲ ਹੋਇਆ ਐ ਜਖਮੀ ਸਾਡੇ ਕੋਲ ਦੋ ਇੱਕ ਤਾਂ ਉਹਦੀ ਘਰ ਵਾਲੀ ਆਈ ਅੰਜਲੀ ਬੇਗਮ ਦਾ ਰੁਕਾਇਆ ਇੱਕ ਜਖਮੀ ਹੈਗਾ ਪਿਆਰੇ ਸ਼ਾਹ ਜਿਹੜਾ ਉਹਦਾ ਸਹੁਰਾ ਸਾਹਿਬ ਹੈ ਜਿੰਦਾ ਕਿੰਨੀ ਤੇਵਾ ਐ ਸਾਡੇ ਕੋਲੋਂ ਕਾਰਵਾਈ ਹੋਈ ਹੈ ਜਿਹੜੀ ਰੁਕੂ ਕਾਰਵਾਈ ਕਹਿੰਦੇ ਐਕਸ 26170 ਰੁਪਏ ਨਸਦੀ ਉਹ ਹੈਗੀ ਹਰਪ੍ਰੀਤ ਖਾਨ ਜਿਹੜਾ ਉਹਦਾ ਜਵਾਈ ਹੈ ਪੂਰੀ ਕਾਰਵਾਈ ਬਾਕੀ ਜੋ ਬੰਦੇ ਕਾਰਵਾਈ ਬਾਅਦ ਚਾ